ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ ਦੇ ਵਿੱਚ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਹੈ ਕਿ ਉਹਨਾਂ ਦੇ ਕਹਿਣ ਤੇ ਹੀ ਗੁਰਮੀਤ ਰਾਮ ਰਹੀਮ ਨੂੰ ਸਿੰਘ ਸਾਹਿਬਾਨਾਂ ਵੱਲੋਂ ਮਾਫੀ ਦਿੱਤੀ ਗਈ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਤਰੇਕ ਵਿਖੇ ਸੁਖਬੀਰ ਸਿੰਘ ਬਾਦਲ ਸਮੇਤ ਕਈ ਅਕਾਲੀ ਨੇਤਾਵਾਂ ਨੂੰ ਧਾਰਮਿਕ ਸਜ਼ਾਵਾਂ ਲਗਾਈਆਂ ਗਈਆਂ ਹਨ। ਇਸ ਦੌਰਾਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜ ਪਿਆਰਿਆਂ ਵੱਲੋਂ ਰਾਮ ਰਹੀਮ ਨੂੰ ਮਾਫੀ ਦੇਣ ਦਾ ਵਿਰੋਧ ਜਤਾਇਆ ਗਿਆ ਸੀ, ਜਿਸ ਦੇ ਚੱਲਦੇ ਉਸ ਸਮੇਂ ਸਿੰਘ ਸਾਹਿਬਾਨਾਂ ਵੱਲੋਂ ਪੰਜ ਪਿਆਰਿਆਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਅਤੇ ਉਹਨਾਂ ਪੰਜ ਪਿਆਰਿਆਂ ਨੂੰ ਦੁਬਾਰਾ ਨੌਕਰੀ ਤੇ ਬਹਾਲ ਕਰਵਾਉਣ ਦੇ ਲਈ ਅੱਜ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਗਈ ਹੈ ਕਿ ਪੰਜ ਪਿਆਰਿਆਂ ਦੀ ਨੌਕਰੀ ਦੀ ਬਹਾਲੀ ਕੀਤੀ ਜਾਵੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਿਆ ਜਾਵੇ। ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਜਿਸ ਸੁਖਬੀਰ ਬਾਦਲ ਨੇ ਬਰਗਾੜੀ ਵਿਖੇ ਬੇਅਦਬੀ ਕਰਵਾਈ ਹੋਵੇ, ਕਤਲ ਦੇ ਦੋਸ਼ਾਂ ਵਿੱਚ ਜਿਸ ਦਾ ਨਾਮ ਹੋਵੇ ਅਤੇ ਖੁਦ ਉਸਨੇ ਆਪ ਦੋਸ਼ ਮੰਨੇ ਹੋਣ, ਅਜਿਹੇ ਵਿਅਕਤੀ ਨੂੰ ਸਿਰਫ ਭਾਂਡੇ ਮਾਂਜਣ ਦੀ ਸਜ਼ਾ ਅਤੇ ਜਿਸ ਵਿਅਕਤੀ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਸ ਨੂੰ ਪੰਥ ਤੋਂ ਛੇਕਣ ਦੀ ਸਜ਼ਾ ਕਿਵੇਂ ਮਿਲ ਸਕਦੀ ਹੈ। ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ, ਜੋ ਕਿ ਇਸ ਸਮੇਂ ਚੰਬੜੀ ਹੋਈ ਕਮੇਟੀ ਬਣ ਚੁੱਕੀ ਹੈ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਅੱਜ ਤੱਕ ਚੋਣਾਂ ਨਹੀਂ ਹੋ ਸਕੀਆਂ ਅਤੇ ਅਗਰ ਇਹਨਾਂ ਨੇ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਹਰਕਤ ਕੀਤੀ ਤਾਂ ਫਿਰ ਸੰਗਤ ਇਹਨਾਂ ਨੂੰ ਸੰਗਤ ਦੇ ਵਿੱਚੋਂ ਹੀ ਛੇਕ ਦੇਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਸਾਡਾ ਅੱਜ ਇੱਥੇ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਬੇਅਦਬੀਆਂ ਦੀ ਚੀਜ਼ ਹਰ ਸਿੱਖ ਦੇ ਮਨ ਵਿੱਚ ਇੱਕ ਨਸੂਰ ਬਣੀ ਹੋਈ ਸੀ। ਪੰਥਕ ਜਥੇਬੰਦੀਆਂ, ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਇਹ ਜਾਣਦਾ ਸੀ ਕਿ ਇਹ ਜਿਹੜਾ ਘਿਨਾਉਣਾ ਅਪਰਾਧ ਆ ਸੁਖਬੀਰ ਬਾਦਲ ਕੇ ਪਰਿਵਾਰ ਵੱਲੋਂ ਕੀਤਾ ਗਿਆ ਹੈ। ਸਿੰਘ ਸਾਹਿਬਾਂ ਨੂੰ ਉੱਥੇ ਬੁਲਾ ਕੇ, ਘਰ ਬੁਲਾ ਕੇ ਮੁਆਫੀ ਦਿਵਾਉਣੀ, ਦੂਜੀਆਂ ਤੀਜੀਆਂ ਸਾਰੀਆਂ ਗੱਲਾਂ। ਪਰ ਸੁਖਬੀਰ ਬਾਦਲ ਦੀ ਟਰੋਲ ਆਰਮੀ, ਸੁਖਬੀਰ ਬਾਦਲ ਦੀ ਪਾਰਟੀ ਦਾ I T cell, Sukhbir Badal ਦੇ ਚਹੇਤੇ, ਜਿਹੜਾ ਕਹਿੰਦਾ ਬਾਦਲਾਂ ਦੇ ਰਾਜ 'ਚ ਹੋਇਆ, ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ, ਮੰਦਾ ਚੰਗਾ ਬੋਲਦੇ ਸੀ, ਕੇਸ ਵੀ ਕੀਤੇ, ਲੋਕਾਂ ਨੂੰ ਜੇਲ੍ਹਾਂ ਵਿੱਚ ਵੀ ਇਹਨਾਂ ਨੇ ਕੀਤਾ।
ਕੇਸ ਵੀ ਬਣਾਏ,
ਅੱਛਾ, ਹੁਣ ਕੀ ਹੋਇਆ ਕਿ ਦੋ ਦਸੰਬਰ ਨੂੰ ਇੱਕ ਵੱਡੀ ਘਟਨਾ ਹੋਈ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਗੱਲ ਦੇ ਵਧਾਈ ਦੇ ਪਾਤਰ ਆ, ਜਥੇਦਾਰ ਸਿੰਘ ਸਾਹਿਬ, ਜਿਨ੍ਹਾਂ ਨੇ ਇੱਥੋਂ ਤੱਕ ਇਹਨਾਂ ਨੂੰ ਲੈ ਆਂਦਾ ਕਿ ਇਹਨਾਂ ਨੂੰ ਆਪਦੀ ਜ਼ੁਬਾਨ ਤੋਂ ਮੰਨਣਾ ਪਿਆ, ਇਹਨਾਂ ਨੇ ਮੰਨਿਆ ਕਿ ਇਹ ਸਾਰਾ ਕੁਝ ਸਾਡੇ ਰਾਜਕਾਲ 'ਚ ਹੋਇਆ। ਹੁਣ ਸਾਡਾ ਅੱਜ ਦਾ ਇੱਥੇ ਆਉਣ ਦਾ ਮਕਸਦ ਆ ਕਿ ਇਸੇ ਹੀ ਗੱਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ, ਪੰਜ ਪਿਆਰੇ ਜੋ ਅੰਮ੍ਰਿਤ ਛਕਾਉਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਇਸ ਗੱਲ ਨੂੰ ਸਭ ਤੋਂ ਪਹਿਲਾਂ ਪੰਥ ਦੇ ਵਿਹੜੇ ਵਿੱਚ ਰੱਖਿਆ ਸੀ ਕਿ ਇਹ ਗੱਲ ਜਿਹੜੀ ਜਥੇਦਾਰਾਂ ਨੂੰ ਘਰ ਬੁਲਾਉਣਾ, ਬਿਨ ਮੰਗਿਆਂ ਮਾਫੀ ਦੇਣੀ ਗਲਤ ਆ। ਤੇ ਇਹਨਾਂ ਨੇ ਉਦੋਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਪਣਾ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ, ਜਿਹੜਾ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਕਦੇ ਇਦਾਂ ਦੀ ਕਿਸੇ ਨੇ ਹਰਕਤ ਨਹੀਂ ਕੀਤੀ। ਸਾਡਾ ਇਹ ਆ ਵੀ ਜੇ ਸੁਖਬੀਰ ਮੰਨ ਗਿਆ, ਗੁਨਾਹ ਮੰਨ ਗਿਆ, ਤੇ ਫਿਰ ਪੰਜ ਪਿਆਰੇ ਸੱਚੇ ਆ, ਉਹਨਾਂ ਗੁਰੂ ਕੇ ਸਿੱਖਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਮਿਲਣਾ ਚਾਹੀਦਾ। ਦੂਜੀ ਗੱਲ, ਇੱਕ ਇਹਨਾਂ ਨੇ ਕਿਹਾ ਸੀ ਕਿ ਤਿੰਨ ਦਿਨ ਦਾ ਦੇ ਅੰਦਰ ਅੰਦਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਾਹਿਗੁਰੂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ ਉਹ ਅਸਤੀਫੇ ਦੇਣ, ਤੇ ਇਹਨਾਂ ਨੇ ਗੋਲ ਮੋਲ ਜਥੇਦਾਰਾਂ ਨੇ ਕਰਕੇ ਵੀਹ ਦਿਨ ਦਾ ਟਾਈਮ ਦਿੱਤਾ। ਹੁਣ ਉਸੇ ਗੱਲ ਦੇ ਵਿੱਚ ਫਿਰ ਨਰਾਇਣ ਸਿੰਘ ਚੌੜਾ ਵੱਲੋਂ ਇੱਕ ਇੱਥੇ ਗੱਲ ਕੀਤੀ ਜਾਂਦੀ ਆ, ਉਹ ਇਤਿਹਾਸਕ ਘਟਨਾ ਆ, ਹਰ ਇੱਕ ਜਿਹੜੀ ਘਟਨਾ ਉਹਦਾ ਆਪਣਾ ਇਤਿਹਾਸ ਹੁੰਦਾ ਆ। ਨਰਾਇਣ ਸਿੰਘ ਚੌੜੇ ਦੇ ਪਿਸਟਲ ਵਿੱਚੋਂ ਨਿਕਲੀ ਗੋਲੀ ਨੇ ਇਹ ਦੱਸਿਆ ਆ ਕਿ ਤੁਸੀਂ ਜਿੱਦਾਂ ਮਰਜ਼ੀ ਸਾਜ਼ਬਾਜ਼ ਹੋ ਕੇ ਅਕਾਲੀ ਦਲ ਨੂੰ ਜੀਂਦਾ ਕਰਨ ਵਾਸਤੇ, ਸੁਖਬੀਰ ਬਾਦਲ ਪਰਿਵਾਰ ਨੂੰ ਜੀਂਦਾ ਕਰਨ ਵਾਸਤੇ ਕਰੀ ਚੱਲੋ, ਪਰ ਕੌਮ ਨੂੰ ਇਹ ਗੱਲ ਪ੍ਰਵਾਨ ਨਹੀਂ ਹੈ। ਉਸੇ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਥੀ ਆ, ਉਹਨਾਂ ਦੀ ਲੱਥੀ ਦਸਤਾਰ ਤੇ ਫੇਰ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ। ਜੇ ਸੁਖਬੀਰ ਬਾਦਲ, ਕਿਸ਼ਨ ਭਗਵਾਨ ਸਿੰਘ, ਕਮਲਜੀਤ ਸਿੰਘ ਸੁਨਾਮ, ਹਰਮਿੰਦਰ ਸਿੰਘ ਡੱਬਵਾਲੀ, ਦਰਸ਼ਨ ਸਿੰਘ ਲੋਹਾਰਾ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨਾਂ ਦੇ ਲਹੂ ਵਿੱਚ ਹੱਥ ਰੰਗੇ ਆਪ ਮੰਨਿਆ, ਤੇ ਉਹਨੂੰ ਭਾਂਡੇ ਮਾਂਜਣ ਦੀ ਜਾਂ ਬਰਸ਼ੇ ਦੀ ਸੇਵਾ ਲੱਗ ਸਕਦੀ ਹੈ, ਫਿਰ ਨਰਾਇਣ ਸਿੰਘ ਚੌੜਾ ਨੂੰ ਜੇਲ੍ਹ ਕਿਉਂ? ਸਾਡਾ ਅੱਜ ਦਾ ਇਹ ਮਕਸਦ ਹੈ।
ਲੇਕਿਨ ਜਿਸ ਤਰ੍ਹਾਂ ਹੁਣ ਆਵਾਜ਼ ਚੁੱਕੀ ਜਾ ਰਹੀ ਕਿ ਉਹਨਾਂ ਨੂੰ ਪੰਥ ਤੋਂ ਛੇਕਤਾ ਜਾਵੇ, ਕੀ ਲੱਗਦਾ ਨਹੀਂ ਕਿ ਜਿਹਨੇ ਪ੍ਰਧਾਨ ਵੱਲੋਂ ਇੰਨੀ ਗੱਲ ਕਹੀ ਜਾ ਰਹੀ ਹੈ ਜੀ?
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਜਿਹੜੀ ਆ
ਪਹਿਲੀ ਗੱਲ ਤਾਂ ਦੇਖੋ ਵੀਰੋ, ਇਹ ਚੁਣੀ ਹੋਈ ਕਮੇਟੀ ਨਹੀਂ ਹੈ, ਇਹ ਚੁੰਬੜੀ ਹੋਈ ਕਮੇਟੀ ਆ। ਦੋ ਹਜ਼ਾਰ ਗਿਆਰਾਂ 'ਚ ਚੋਣਾਂ ਹੋਈਆਂ ਸੀ, ਉਦੋਂ ਤੋਂ ਇਹ ਅਹੁਦਿਆਂ ਤੇ ਚੁੰਬੜੇ ਹੋਏ ਆ। ਚੁੰਬੜੀ ਹੋਈ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਪੰਥ ਚੋਂ ਛੇਕ ਕੇ ਦੇਖੋ ਟੌਹੜਾ ਸਾਹਿਬ, ਆਪਣੇ ਆਪਣਾ ਚੌੜਾ ਸਾਹਿਬ ਨੂੰ, ਜੇ ਤੁਸੀਂ ਇਹ ਹਰਕਤ ਕਰੋਗੇ ਤੇ ਸੰਗਤ ਤੁਹਾਨੂੰ ਸੰਗਤ ਚੋਂ ਛੇਕ ਦੇਗੀ। ਸੰਗਤ ਦੇ ਵਿੱਚ ਜਾ ਕੇ ਤੁਸੀਂ ਬੋਲੋਗੇ ਕਿਵੇਂ? ਅਗਲਾ ਪ੍ਰੋਗਰਾਮ ਸਾਡਾ ਸਿੱਖ ਜਥੇਬੰਦੀਆਂ ਦਾ ਇਹ ਹੋਏਗਾ, ਜੇ ਇਹਨਾਂ ਨੇ ਇਹੋ ਜਿਹੀ ਕੋਈ ਹਰਕਤ ਕੀਤੀ ਤੇ ਇਹਨਾਂ ਦਾ ਭਾਂਡਾ ਚੁਰਾਹੇ 'ਚ ਭੰਨਿਆ ਜਾਊਗਾ, ਇਹਨਾਂ ਨੂੰ ਕਿਸੇ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਊਗਾ।
ਲੇਕਿਨ ਜਿਸ ਤਰ੍ਹਾਂ ਕੀ ਲੱਗਦਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਨੂੰ ਤੋਂ ਛੇਕਣਾ ਚਾਹੀਦਾ, ਜਿਸ ਤਰ੍ਹਾਂ ਦੇ ਉਹਨਾਂ ਨੇ ਹਾਲਾਤ ਪੈਦਾ ਕੀਤੇ ਸੀਗੇ, ਕੀ ਲੱਗਦਾ ਡਿਮਾਂਡ ਨਹੀਂ ਕੀਤੀ ਜਾਣੀ ਚਾਹੀਦੀ?
ਜੀ। ਮੈਂ ਕਿਹਾ ਜੀ ਬਿਲਕੁਲ ਇਹੀ ਹੋਣਾ ਚਾਹੀਦਾ ਸੀਗਾ। ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਣਾ ਕੀ, ਇਹਨੂੰ ਤੇ ਦੇਸ਼ ਨਿਕਾਲਾ ਦੇਣਾ ਚਾਹੀਦਾ ਸੀ। ਇਹੋ ਜਿਹਾ ਬੰਦਾ ਧਰਤੀ ਤੇ ਭਾਰ ਆ। ਜਿਹੜਾ ਬੰਦਾ ਇਹ ਜਿਹੜਾ ਨਰਾਇਣ ਸਿੰਘ ਚੌੜਾ ਵਾਲੀ ਘਟਨਾ ਇਹ ਹੋਣੀ ਨਹੀਂ ਸੀ ਜੇ ਇਹਦਾ ਮੀਡੀਆ ਟ੍ਰਾਇਲ ਨਾ ਹੁੰਦਾ। ਇੱਕ ਬੰਦਾ ਦੇਖੋ, ਹਰ ਇੱਕ ਸਿੱਖ ਹਾਰਟ ਭਾਵਨਾ ਹਾਰਟ ਹੁੰਦੀਆਂ। ਤੁਸੀਂ ਦੇਖੋ ਬਹੱਤਰ ਸਾਲ ਦੇ ਗੁਰਸਿੱਖ ਦੇ ਬਜ਼ੁਰਗ ਦੇ ਅੰਦਰ ਇੰਨੀ ਜ਼ਿਆਦੀ ਤੜਫ ਉੱਠੀ ਕਿ ਇਹ ਬੰਦਾ ਇੰਨਾ ਕੁਝ ਕਰਨ ਤੋਂ ਬਾਅਦ ਫਿਰ ਮੀਡੀਆ ਟ੍ਰਾਇਲ ਕਰ ਰਿਹਾ ਆਪਦੀ ਸੇਵਾ ਦਾ। ਨਿਮਾਣਾ ਸਿੱਖ ਨਹੀਂ ਸੀ ਉਹ, ਉਹ ਤਾਂ ਇੱਕ ਡਿਕਟੇਟਰ ਬਣ ਕੇ ਤੇ ਪੁਲਿਸ ਦੀ ਸਿਕਿਉਰਿਟੀ ਲੈ ਕੇ ਸੇਵਾ ਕਰ ਰਿਹਾ ਸੀ। ਨਿਮਾਣਾ ਸਿੱਖ ਨਹੀਂ ਸੀ ਉਹ, ਲੋਕਾਂ ਨੂੰ ਅੱਖਾਂ ਦਿਖਾਉਣ ਆਇਆ ਸੀ। ਨਰਾਇਣ ਸਿੰਘ ਚੌੜੇ ਨੇ ਪਟਾਕਾ ਜਿਹਾ ਪਾ ਕੇ ਦੱਸਿਆ ਵੀ ਸਿੱਖ ਜੀਂਦੇ ਆ, ਬਸ ਗੱਲ ਇੰਨੀ ਆ।
ਕੀ ਲੱਗਦਾ ਨਹੀਂ ਜੇ ਸ਼੍ਰੋਮਣੀ ਕਮੇਟੀ ਉਸ ਵੇਲੇ ਵੀ ਇੱਥੇ ਹੁੰਦੀ ਜਦੋਂ ਮੱਸਾ ਰੰਗੜ ਦਾ ਸਿਰ ਵੱਢਿਆ ਸੀਗਾ, ਕੀ ਲੱਗਦਾ ਨਹੀਂ ਉਹਨੂੰ ਡਿਫੈਂਡ ਕਰਦੇ ਨਜ਼ਰ ਤੇ ਨਹੀਂ ਆਉਂਦੇ ਪਏ?
ਸ਼੍ਰੋਮਣੀ ਕਮੇਟੀ ਵਾਕਿਆ ਹੀ ਇਹ ਗੱਲ ਕਰਦੀ ਜੇ ਮੱਸਾ ਰੰਗੜ, ਇਹਨਾਂ ਨੇ ਕਹਿਣਾ ਸੀ ਭਾਵਨਾਵਾਂ ਆਹਤ ਹੋ ਗਈਆਂ। ਹੁਣ ਜਿਹੜਾ ਵੀ ਦੋਸ਼ੀ ਆ ਉਹ ਦੋਸ਼ੀ ਸੀ, ਉਹ ਕੋਈ ਸਾਫ ਸੂਰਤ ਨਹੀਂ ਹੈਗਾ ਸੀਗਾ ਵੀ ਸਾਫ ਸੁਥਰਾ ਆਦਮੀ ਸੀਗਾ ਤੇ ਇੱਥੇ ਨਿਮਾਣਾ ਨਤਾਣਾ ਨਿਮਾਣਾ ਨਤਾਣਾ ਉਹ ਹੁੰਦਾ ਜਿਹੜਾ ਲੁੱਕ ਕੇ ਸੇਵਾ। ਇੱਥੇ ਦਾ ਜਗੀਰ ਕੌਰ ਨੇ ਇੱਕ ਪੋਚਾ ਮੋਰਿਆ ਤੇ ਤੁਹਾਡੇ ਮੀਡੀਆ ਦੇ ਕੈਮਰਿਆਂ 'ਚੋਂ ਇਦਾਂ ਜਾਂਦਾ ਵੀ ਬੜਾ ਬੜਾ ਪਤਾ ਨਹੀਂ ਵੱਡਾ ਕੰਮ ਕਰਤਾ। ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੇਂ ਜੋ ਹੰਤਾ ਮਰਗਾਏ। ਇਹ ਅਪਰਾਧੀ ਦੂਣਾ ਉਹ ਪਖੰਡ ਕਰਦੇ, ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਾ ਹੋਵੇ ਉਤਰੇ ਨਹੀਂ ਮੈਲ। ਇਹ ਜਥੇਦਾਰ ਜਿਹੜੇ ਨੇ ਬੁੱਕਲ 'ਚ ਗੁੜ ਭੰਨ ਰਹੇ ਆ। ਜਥੇਦਾਰਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਹਜੇ ਤੱਕ ਕੁਝ ਨਹੀਂ ਕੀਤਾ। ਪਿਛਲੇ ਦਿਨ ਇੱਕ ਮੰਗ ਪੱਤਰ ਦੇ ਕੇ ਗਏ ਸੀ ਕਿ ਜਿਹੜਾ ਮੁੰਡਾ ਇੱਕ ਦੁਬਈ ਤੋਂ ਆਇਆ ਸੀ ਡਰਾਈਵਰ ਤੇ ਉਹਨੇ ਅਜਨਾਲੇ ਮਹਾਰਾਜ ਦਾ ਸਰੂਪ ਲੈ ਕੇ ਗਏ ਸੀ, ਉਹਦੇ ਬਾਰੇ ਚੁੱਪ ਹੈਗੇ ਆ, ਉਹ ਵੀ ਇੱਕ ਬੇਅਦਬੀ ਆ। ਇਹ ਸਾਰਿਆਂ ਨੂੰ ਠੀਕ ਟਰੀਟ ਕਰਨ, ਸੁਖਬੀਰ ਬਾਦਲ ਨੂੰ ਬਚਾਉਂਦਿਆਂ ਬਚਾਉਂਦਿਆਂ ਕਿਤੇ ਆਪਣਾ ਇਹ ਪੰਥ ਦੇ ਵਿੱਚੋਂ ਨਾ ਮਤਲਬ ਇਹ ਪੰਥ ਦੀ ਵਿਰੋਧਤਾ ਖੜੀ ਕਰ ਲੈਣਗੇ।
ਲੇਕਿਨ ਲੱਗਦਾ ਨਹੀਂ ਚਾਰ ਘੰਟੇ ਦੇ ਐਪੀਸੋਡ।
ਭਾਈ ਚੰਨੀ ਜੀ ਫਿਰ ਗੱਲ ਕਰਨਗੇ।
ਉਹ ਬਹੁਤ ਸਮੇਂ ਬਾਅਦ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਤੇ ਸਾਡੀ ਕੌਮ ਦੇ ਵਿੱਚ ਜਥੇਦਾਰਾਂ ਦਾ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਸਨਮਾਨ ਵਧਿਆ ਸੀਗਾ। ਲੇਕਿਨ ਲੇਕਿਨ ਪਿਛਲੇ ਦਿਨਾਂ ਤੋਂ ਅੰਦਰ ਖਾਤੇ ਜਿਹੜੀ ਗੁੱਝੀਆਂ ਸਾਜ਼ਿਸ਼ਾਂ ਦੇ ਤਹਿਤ ਦੁਬਾਰਾ ਅਕਾਲੀ ਦਲ ਬਾਦਲ ਵੱਲੋਂ ਅਸਤੀਫੇ ਦੇਣ ਦੇ ਹੁਕਮ ਨੂੰ ਤਾਰਪੀਡੋ ਕਰਨ ਲਈ ਪੰਦਰਾਂ ਦਿਨ ਦਾ ਜਿਹੜਾ ਸਮਾਂ ਮੰਗਿਆ ਤੇ ਜਥੇਦਾਰਾਂ ਵੱਲੋਂ ਦੇ ਦਿੱਤਾ ਗਿਆ, ਇਹਦੇ ਨਾਲ ਫਿਰ ਕੌਮ ਹਤਾਸ਼ ਹੋ ਗਈ। ਕੌਮ ਦਾ ਬਹੁਤ ਮੁਸ਼ਕਲ ਦੇ ਨਾਲ ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਜਥੇਦਾਰਾਂ ਦਾ ਸਨਮਾਨ ਵਧਿਆ ਸੀ, ਸਿਰਫ ਇਸੇ ਕਰਕੇ ਵੀ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਹੈ ਔਰ ਸਜ਼ਾ ਵੀ ਲਾਸਾਨੀ ਸੀ। ਸਾਡੇ ਹਿਸਾਬ ਦੇ ਨਾਲ ਸੁਖਬੀਰ ਬਾਦਲ ਤੇ ਇਹਦੀ ਕਾਲੀ ਜੁੰਡਲੀ ਜਿਹੜੀ ਹੈ, ਉਹ ਅਕਾਲੀ ਦਲ ਤਾਂ ਕੀ, ਸ਼੍ਰੋਮਣੀ ਕਮੇਟੀ ਕੀ, ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੀ। ਇਹ ਲਫ਼ਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨੇ ਕਿ ਤੁਸੀਂ ਸਿੱਖਾਂ ਦੀਆਂ ਜਥੇਬੰਦੀਆਂ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੇ ਹੋ ਤੇ ਤੁਸੀਂ ਤਿੰਨ ਦਿਨਾਂ ਦੇ ਅੰਦਰ ਅੰਦਰ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ। ਦਿਓ ਨਹੀਂ, ਅਸਤੀਫੇ ਦੇ ਚੁੱਕੇ ਨੇ ਇਹ। ਖੋਸਾ ਜੀ ਨੇ ਕਿਹਾ ਉਹ ਥੋੜ੍ਹੀ ਜਿਹੀ ਗਲਤੀ ਹੋ ਗਈ ਸਾਤੋਂ, ਮਤਲਬ ਕਿ ਅਸਤੀਫੇ ਦੇ ਚੁੱਕੇ ਨੇ। ਜਥੇਦਾਰ ਦਾ ਹੁਕਮ ਸੀ ਕਿ ਤਿੰਨ ਦਿਨਾਂ ਦੇ ਅੰਦਰ ਜਿਹੜੀ ਅਕਾਲੀ ਕਮੇਟੀ, ਅੱਛਾ ਸ਼੍ਰੋਮਣੀ ਕਮੇਟੀ ਦੇ ਅਸਤੀਫੇ ਦਿੱਤੇ ਆ ਜਾਂ ਅਕਾਲੀ ਦਲ ਨੇ, ਉਹ ਪ੍ਰਵਾਨ ਕੀਤੇ ਜਾਣ। ਹੁਣ ਇਹਨਾਂ ਨੇ ਅੰਦਰ ਖਾਤੇ ਸਾਂਝਗੜ੍ਹ ਕਰਕੇ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹਦੇ ਨਾਲ ਜਿੱਥੇ ਸਿੱਖ ਸੰਗਤਾਂ ਦੇ ਅੰਦਰ ਅਕਾਲ ਤਖਤ ਸਾਹਿਬ ਪ੍ਰਤੀ ਜਾਂ ਜਥੇਦਾਰਾਂ ਪ੍ਰਤੀ ਬਹੁਤ ਮਾਣ ਸਨਮਾਨ ਵਧਿਆ ਸੀ ਮਨਾਂ ਦੇ ਵਿੱਚ ਸਾਡੇ, ਉਹ ਜਿਹੜਾ ਦੁਬਾਰਾ ਫਿਰ ਘਟ ਗਿਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਮਿਲੀ ਭੁਗਤ ਨਜ਼ਰ ਆ ਰਹੀ?
ਬਿਲਕੁਲ ਲੱਗਦਾ ਨਹੀਂ, ਮਿਲੀ ਭੁਗਤ ਦੇ ਨਾਲ ਹੀ ਪੰਦਰਾਂ ਦਿਨ ਦਾ ਸਮਾਂ ਮਿਲਿਆ, ਨਹੀਂ ਤਾਂ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਸੰਵਿਧਾਨ ਅਨੁਸਾਰ ਕਦੀ ਵੀ ਜਦੋਂ ਸਜ਼ਾ ਕਿਸੇ ਨੂੰ ਦੇ ਦਿੱਤੀ ਗਈ, ਹੁਕਮਨਾਮਾ ਜਾਰੀ ਕਰ ਦਿੱਤਾ ਗਿਆ, ਤਾਂ ਉਹਦੇ 'ਚ ਮਾਈਨਸ ਜਾਂ ਮੈਂਸ਼ਨ ਕਰਨਾ ਬੜਾ ਔਖਾ ਵਾ।
ਹੈ ਹੀ ਮਿਲੀ ਭੁਗਤ।
ਸਾਡੇ ਕੋਈ ਸੰਵਿਧਾਨ ਨਹੀਂ ਇਸ ਗੱਲ ਦੀ ਇਜਾਜ਼ਤ ਹੀ ਨਹੀਂ ਦਿੰਦਾ।
ਦੋ ਤੇ ਦੋ ਤਰੀਕ ਵਾਲੇ ਫੈਸਲੇ ਨੂੰ ਸਹੀ ਮੰਨਦੇ ਆ? ਸਾਰਾ ਕੁਝ ਠੀਕ ਹੋਇਆ?
ਅਸੀਂ ਜਥੇਦਾਰ ਸਾਹਿਬ ਨੂੰ ਇਹੀ ਲਿਖਤੀ ਦੇਣ ਆਏ ਹਾਂ ਜੀ ਕਿ ਤੁਸੀਂ ਜੋ ਫੈਸਲਾ ਕੀਤਾ ਸੀਗਾ ਵੀ ਇਹਨਾਂ ਦੀ ਨੁਮਾਇੰਦਗੀ ਕਰਨ ਦਾ ਹੱਕ ਖੋਹਿਆ ਸੀ, ਕੌਮ ਚਾਹੁੰਦੀ ਇਹੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਕਿ ਅਕਾਲ ਤਖਤ ਅਕਾਲੀ ਦਲ ਨੂੰ ਚਾਹਵੇ ਵੀ ਅਕਾਲ ਅਕਾਲੀ ਦਲ ਮਤਲਬ ਕਿ ਵੀ ਬਣਿਆ ਰਵੇ, ਕੌਮ ਦੀ ਪਾਰਟੀ ਬਣੀ ਰਵੇ ਸਿੱਖਾਂ ਦੀ, ਤੇ ਉਹਦਾ ਇੱਕੋ ਇੱਕ ਕਾਰਨ ਕਿ ਸੁਖਬੀਰ ਜੁੰਡਲੀ ਨੂੰ ਅਕਾਲੀ ਦਲ ਤੋਂ ਬਰਖਾਸਤ ਕਰਨਾ, ਸ਼੍ਰੋਮਣੀ ਕਮੇਟੀ ਤੋਂ ਬਰਖਾਸਤ ਕਰਨਾ ਔਰ ਨਾਲ ਦੀ ਨਾਲ ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਜਿਹੜੀ ਸਿੱਖ ਸੰਸਥਾ ਹੋਵੇ, ਸਿੱਖ ਚਲਾਉਂਦੇ ਹੋਣ, ਉਹਦੀ ਨੁਮਾਇੰਦਗੀ ਕਰਨ ਦਾ ਹੱਕ ਖੋਹਣਾ। ਅਗਰ ਇਹ ਸਜ਼ਾ ਅਕਾਲੀ ਦਲ ਨੂੰ ਮਿਲਦੀ ਹੈ ਇਹਨਾਂ ਨੂੰ ਬਾਦਲਾਂ ਨੂੰ, ਤੇ ਤਾਂ ਕੌਮ ਪ੍ਰਵਾਨ ਕਰੂਗੀ, ਵਰਨਾ ਆਹ ਜਿਹੜੇ ਪੰਦਰਾਂ ਪੰਦਰਾਂ ਦਿਨ ਜਿਹੜੇ ਆ ਇਹ ਨਹੀਂ ਪ੍ਰਵਾਨ ਹੋਣੇ। ਇੱਕ ਗੱਲ ਮੈਂ ਮੀਡੀਆ ਥਰੂ ਜਥੇਦਾਰਾਂ ਨੂੰ ਬੇਨਤੀ ਦੇ ਰੂਪ 'ਚ ਦੱਸ ਦੇਣੀ ਚਾਹੁੰਦਾ ਕਿ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਸਮਾਗਮ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਥ ਦੀ ਹਾਜ਼ਰੀ ਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਆਪਣੀ ਸਮਾਂ ਵਹਾ ਚੁੱਕੀ ਹੈ, ਜਿੱਦਾਂ ਕਿ ਚੁੰਬੜੀ ਹੋਈ ਕਮੇਟੀ ਹੈ, ਸਮਾਂ ਵਹਾ ਚੁੱਕੀ ਹੈ, ਅਸਤੀਫੇ ਦੇਣ ਦਾ ਪ੍ਰੋਗਰਾਮ ਬਣਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ। ਅਗਰ ਹੁਣ ਇਹਨਾਂ ਨੇ ਅਕਾਲੀ ਦਲ ਦੇ ਅਸਤੀਫਿਆਂ ਨੂੰ ਟਾਈਮ ਦਿੱਤਾ ਜਾਂ ਨਾ ਲਏ ਮਨਜ਼ੂਰ ਕੀਤੇ, ਤੇ ਸ਼੍ਰੋਮਣੀ ਕਮੇਟੀ ਸਮੇਤ, ਸ਼੍ਰੋਮਣੀ ਕਮੇਟੀ ਮੈਂਬਰਾਂ ਸਮੇਤ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਬਾਦਲਾਂ ਦੇ ਮੈਂਬਰਾਂ ਦੇ ਘਰਾਂ ਦੇ ਵਿੱਚ ਵੜ ਕੇ ਸੰਗਤ ਜਿਹੜੀ ਇਹਨਾਂ ਕੋਲੋਂ ਅਸਤੀਫੇ ਲਵੂਗੀ।
ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਬਰਛਾ ਫੜ ਕੇ ਸੇਵਾ ਨਿਭਾ ਰਹੇ ਐਸਜੀਪੀਸੀ ਦੇ ਮੈਨੇਜਰ ਸੁਖਬੀਰ ਸਿੰਘ
ਪ੍ਰਕਾਸ਼ ਸਿੰਘ ਬਾਦਲ ਤੇ ਮਰ ਗਿਆ।
ਸੁਖਬੀਰ ਸਿੰਘ ਬਾਦਲ।
ਬਾਦਲ ਤੇ ਐਸਜੀਪੀਸੀ ਦੇ ਮੈਨੇਜਰ ਸੇਵਾ ਲਾਗੇ ਖੜੇ ਸੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਦੇਖੋ, ਇਹ ਮੈਂ ਪਹਿਲਾਂ ਵੀ ਲਿਖ ਚੁੱਕਾ ਕਿ ਜ਼ਿੰਦਗੀ ਦੇ ਵਿੱਚ ਮੈਂ ਪਹਿਲਾ ਸੇਵਾਦਾਰ ਸੇਵਾ ਕਰਦਾ ਦੇਖਿਆ ਜਿਹਦੇ ਆਲੇ ਦੁਆਲੇ ਦੋ ਸੌ ਸੇਵਾਦਾਰ ਹੋਰ ਖੜੇ ਹੋਏ ਆ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ।
ਪਰ ਜੇ ਦੋ